ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਲੈ ਕੇ ਆਏ ਹਾਂ ਜੀ ਤੂੜੀ ਵਾਲੇ reaper ਤੇ ਟਰਾਲੀਆਂ ਵੇਚਣ ਖਰੀਦਣ ਦੇ ਲਈ ਸੰਪਰਕ ਕਰੋ। ਇੱਥੇ ਤੂੜੀ ਵਾਲੀਆਂ ਟਰਾਲੀਆਂ ਤੇ reaper ਵੇਚੇ ਤੇ ਖਰੀਦੇ ਜਾਂਦੇ ਨੇ, ਸੰਪਰਕ ਕਰ ਸਕਦੇ ਹੋ। ਏਰੀਆ ਤਰਨਤਾਰਨ, ਅੱਡਾ ਅਮਰਕੋਟ। ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਨੋਟ ਕਰ ਲਓ, ਨੜਿੰਨਵੇਂ ਇੱਕ ਸੌ ਚਾਲੀ ਅਠਾਨਵੇਂ ਪੂਰਾ ਤਿੰਨ ਸੌ। ਇਸ ਨੰਬਰ ਤੇ ਫੋਨ ਕਰਕੇ ਤੂੜੀ ਵਾਲੇ reaper ਤੇ ਟਰਾਲੀਆਂ ਖਰੀਦ ਸਕਦੇ ਹੋ। ਜੇਕਰ ਕਿਸੇ ਵੀਰ ਨੇ ਖਰੀਦਣੀਆਂ ਹੋਣ, ਉਹ ਵੀ ਸੰਪਰਕ ਕਰ ਸਕਦੇ ਤੇ ਵੇਚਣ ਵਾਲੇ ਵੀਰ ਵੀ ਸੰਪਰਕ ਕਰ ਸਕਦੇ ਨੇ। ਨੜਿੰਨਵੇਂ ਇੱਕ ਸੌ ਚਾਲੀ ਅਠਾਨਵੇਂ ਪੂਰਾ ਤਿੰਨ ਸੌ, ਇਸ ਨੰਬਰ ਤੇ ਸੰਪਰਕ ਕਰੋ। ਗੁਰਬਾਜ਼ ਦਾ reaper ਵਿਕਾਊ ਹੈ ਜੀ, ਦੋ ਹਜ਼ਾਰ ਸੋਲਾਂ ਮਾਡਲ, ਸਾਢੇ ਨੌਂ ਫੁੱਟਾ ਕਟਰ ਤੇ ਇੱਕ ਟਰਾਲੀ ਵੀ ਵਿਕਾਊ ਹੈ ਇਸ ਵੀਰ ਦੀ। ਫੁੱਲ ਹੈਵੀ ਟਰਾਲੀ ਹੈ, ਬਾਰਾਂ ਬਾਈ ਛੇ ਦੀ ਹੈ ਜੀ। ਦੋਨਾਂ ਦਾ ਰੇਟ ਹੈ ਦੋ ਲੱਖ ਦਸ ਹਜ਼ਾਰ, ਏਰੀਆ ਫਗਵਾੜਾ ਸ਼ਹਿਰ। ਦੋ ਲੱਖ ਦਸ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ ਦੋਨਾਂ ਦਾ। ਇੱਕ ਟਰਾਲੀ ਹੈ ਬਾਰਾਂ ਛੇ ਦੀ ਤੇ ਇੱਕ ਗੁਰਬਾਜ਼ ਦਾ reaper ਹੈ। ਅਠਾਨਵੇਂ ਸੱਤ ਸੌ ਅਠਾਹਠ ਬਹੱਤਰ ਜ਼ੀਰੋ ਸਤਾਨਵੇਂ, ਅਠਾਨਵੇਂ ਸੱਤ ਸੌ ਅਠਾਹਠ ਬਹੱਤਰ ਜ਼ੀਰੋ ਸਤਾਨਵੇਂ, ਇਸ ਨੰਬਰ ਤੇ ਫੋਨ ਕਰਕੇ ਗੁਰਬਾਜ਼ ਦਾ reaper ਅਤੇ ਟਰਾਲੀ ਦੋ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ ਦੋਨੇ ਖਰੀਦ ਸਕਦੇ ਹੋ। ਡੈਂਪਰ ਟਰਾਲੀ ਵਿਕਾਊ ਹੈ ਜੀ, ਗਿਆਰਾਂ ਬਾਈ ਛੇ ਪੁਆਇੰਟ ਪੰਜ ਦੀ ਟਰਾਲੀ ਹੈ, ਜਗਰਾਉਂ ਦੀ ਬਣੀ ਹੈ, ਵਧੀਆ ਹਾਲਤ ਤੇ ਟਾਇਰ ਨਵੇਂ ਨੇ ਜੀ, ਢਾਈ ਫੁੱਟ ਵਿੱਡ ਨੇ, ਕੰਡੀਸ਼ਨ ਬਿਲਕੁਲ ਓਕੇ, ਤੁਸੀਂ ਦੇਖ ਸਕਦੇ ਹੋ। ਰੇਟ ਇੱਕ ਲੱਖ ਪੈਂਹਠ ਹਜ਼ਾਰ, ਏਰੀਆ ਗੋਇੰਦਵਾਲ ਰਾਏਕੋਟ ਲੁਧਿਆਣਾ। ਪਚਾਨਵੇਂ ਜ਼ੀਰੋ ਪੰਦਰਾਂ ਇਕੱਤੀ ਜ਼ੀਰੋ ਤੀਹ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਡੈਂਪਰ ਟਰਾਲੀ ਗਿਆਰਾਂ ਬਾਈ ਛੇ ਪੁਆਇੰਟ ਪੰਜ ਦੀ ਜਗਰਾਉਂ ਦੀ ਬਣੀ, ਢਾਈ ਫੁੱਟ ਬਿੱਡ ਲੱਗੇ ਹੋਏ ਨੇ, ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਇੱਕ ਵਾਰ ਵੀਡੀਓ ਦੇ ਵਿੱਚ ਵੀ ਜ਼ਰੂਰ ਵੇਖ ਲਿਓ। ਚੌਥੇ ਸੂਏ ਸੂਣ ਵਾਲੀ ਝੋਟੀ ਵਿਕਾਊ ਹੈ ਜੀ, ਦੁੱਧ ਰਿਕਾਰਡ ਸੋਲਾਂ ਲੀਟਰ, ਡੇਢ ਲੱਖ ਰੁਪਏ ਰੇਟ ਮੰਗਿਆ, ਏਰੀਆ ਧੌਲਾ ਬਰਨਾਲਾ। ਚੁਰਾਨਵੇਂ ਛੇ ਸੌ ਇਕਤਾਲੀ ਛਿਹੱਤਰ ਸੱਤ ਸੌ ਤੀਹ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਚੌਥੇ ਸੂਏ ਸੂਣ ਵਾਲੀ ਝੋਟੀ ਹੈ ਜਿਹੜੀ ਸੋਲਾਂ ਲੀਟਰ ਦੁੱਧ ਵਾਲੀ ਡੇਢ ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਸੋ ਅੱਜ ਦੀ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਨਵੇਂ ਆਏ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ। ਸੋ ਸਾਰੇ ਵੀਰ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਗੁਰੂ ਨਾਨਕ combine ਵਿਕਾਊ ਆ, ਦੋ ਹਜ਼ਾਰ ਅੱਠ ਮਾਡਲ ਹੈ ਜੀ। ਗੁਰੂ ਨਾਨਕ combine ਵਿਕਾਊ ਆ, ਦੋ ਹਜ਼ਾਰ ਅੱਠ ਮਾਡਲ ਹੈ, ਏਰੀਆ ਮੋਗਾ, ਰੇਟ ਛੇ ਲੱਖ ਤੀਹ ਹਜ਼ਾਰ, ਪੂਰੀ ਸਾਫ਼ ਮਸ਼ੀਨ ਹੈ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ, ਕਹਿੰਦੇ ਚੈੱਕ ਕਰਕੇ ਲਿਜਾ ਸਕਦੇ ਹੋ ਜੀ। ਅਠਾਸੀ ਤਿੰਨ ਸੌ ਛਿਹੱਤਰ ਬਾਨਵੇਂ ਸੱਤ ਸੌ ਛੇ ਇਹ ਵੀਰ ਦਾ ਨੰਬਰ ਹੈ, ਇਸ ਨੰਬਰ ਤੇ ਫੋਨ ਕਰਕੇ ਗੁਰੂ ਨਾਨਕ combine ਦੋ ਹਜ਼ਾਰ ਅੱਠ ਮਾਡਲ ਮੋਗੇ ਏਰੀਆ ਦੇ ਵਿੱਚ ਖੜੀ ਹੈ, ਛੇ ਲੱਖ ਤੀਹ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਜਾ ਕੇ ਚੈੱਕ ਕਰਕੇ ਮਾਲਕ ਵੀਰ ਦੇ ਨਾਲ ਬੈਠ ਕੇ ਡੀਲ ਕਰ ਸਕਦੇ ਹੋ। ਨੰਬਰ ਇੱਕ ਵਾਰ ਫੇਰ ਨੋਟ ਕਰ ਲਓ, ਅਠਾਸੀ ਤਿੰਨ ਸੌ ਛਿਹੱਤਰ ਬਾਨਵੇਂ ਸੱਤ ਸੌ ਛੇ, ਇਸ ਨੰਬਰ ਤੇ ਫੋਨ ਕਰਕੇ ਤੁਸੀਂ combine ਨੂੰ ਖਰੀਦ ਸਕਦੇ ਹੋ।
ਗੱਡੀ ਵਿਕਾਊ ਹੈ ਜੀ, swift ਵੀਡੀਆਈ ਗੱਡੀ ਹੈ। ਸਭ ਤੋਂ ਪਹਿਲਾਂ ਕੰਡੀਸ਼ਨ ਦੇਖ ਲਓ, ਇਸ ਵੀਰ ਨੇ ਚਾਰ ਚੁਫੇਰੋਂ ਵਧੀਆ ਵੀਡੀਓ ਬਣਾ ਕੇ ਭੇਜੀ ਹੈ ਜੀ। ਤੇ ਸੱਤ ਮਾਡਲ ਹੈ ਗੱਡੀ, ਪੰਜਾਬ ਨੰਬਰ ਹੈ, ਇੱਕ ਪਚੱਤਰ ਡਿਮਾਂਡ ਰੱਖੀ ਗਈ ਹੈ, ਕਾਗਜ਼ ਪੂਰੇ ਨੇ, ਏਰੀਆ ਕੋਟਕਪੂਰਾ, ਪਿੰਡ ਸਿਵਿਆ। ਪਚਾਨਵੇਂ ਜ਼ੀਰੋ ਉੱਨੀ ਚੌਂਹਠ ਚਾਰ ਸੌ ਚੁਹੱਤਰ ਇਸ ਨੰਬਰ ਤੇ ਫੋਨ ਕਰਕੇ swift ਵੀਡੀਆਈ ਗੱਡੀ ਦੋ ਹਜ਼ਾਰ ਸੱਤ ਮਾਡਲ ਇੱਕ ਲੱਖ ਪਚੱਤਰ ਹਜ਼ਾਰ ਰੁਪਏ ਚ ਡੀਲ ਕਰ ਸਕਦੇ ਹੋ। ਬਹੁਤ ਸੋਹਣੀ ਵੀਡੀਓ ਬਣਾਈ ਇਸ ਵੀਰ ਨੇ, ਤੁਸੀਂ ਵੀ ਸਾਨੂੰ ਕਿਸੇ ਵੀ ਤਰ੍ਹਾਂ ਦੀ ਮਸ਼ੀਨਰੀ ਦੇ ਇਸ ਤਰ੍ਹਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਪਲਾਂਟਰ ਮਸ਼ੀਨ ਵਿਕਾਊ ਆ, ਦੋ ਹਜ਼ਾਰ ਬਾਈ ਮਾਡਲ ਹੈ ਜੀ, ਤਿੰਨ ਲੱਖ ਸੱਠ ਹਜ਼ਾਰ ਰੁਪਏ ਰੇਟ ਰੱਖੇ ਗਿਆ ਜੀ। ਦੋ ਹਜ਼ਾਰ ਬਾਈ ਮਾਡਲ ਪਲਾਂਟਰ ਮਸ਼ੀਨ ਵਿਕਾਊ ਆ, ਏਰੀਆ ਪਿੰਡ ਸੂਰਤੀਆ ਹਰਿਆਣਾ। ਸੱਤਰ ਅੱਠ ਸੌ ਅਠਾਈ ਪੈਂਹਠ ਸੱਤ ਸੌ ਤੇਰਾਂ, ਸੱਤਰ ਅੱਠ ਸੌ ਅਠਾਈ ਪੈਂਹਠ ਸੱਤ ਸੌ ਤੇਰਾਂ ਖਰੀਦਣ ਦੇ ਲਈ ਇਹ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ ਹੈ, ਨੰਬਰ ਤੇ ਕਾਲ ਕਰ ਸਕਦੇ ਹੋ। ਪਲਾਂਟਰ ਮਸ਼ੀਨ ਦੋ ਹਜ਼ਾਰ ਬਾਈ ਮਾਡਲ ਤਿੰਨ ਲੱਖ ਸੱਠ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਇਹ ਮਸ਼ੀਨ ਪਿੰਡ ਸੂਰਤੀਆ ਹਰਿਆਣਾ ਦੇ ਵਿੱਚ ਖੜੀ ਹੈ, ਜਾ ਕੇ ਚੈੱਕ ਕਰ ਸਕਦੇ ਹੋ। ਮਰੂਤੀ ਅੱਠ ਸੌ ਗੱਡੀ ਵਿਕਾਊ ਆ, ਉੱਨੀ ਸੌ ਅਠਾਨਵੇਂ ਮਾਡਲ, ਇੰਜਨ ਗੇਅਰ ਦੀ ਓਕੇ। ਇਸ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ, ਅੰਦਰੋਂ ਵੀ ਕੰਡੀਸ਼ਨ ਦਿਖਾਈ ਹੈ ਤੇ ਬਾਹਰੋਂ ਵੀ ਤੁਸੀਂ ਦੇਖ ਸਕਦੇ ਹੋ ਜੀ। ਉੱਨੀ ਸੌ ਅਠਾਨਵੇਂ ਮਾਡਲ ਹੈਗੀ, ਇੰਜਨ ਗੇਅਰ ਦੀ ਓਕੇ ਹੈ, ਬੈਟਰੀ ਨਵੀਂ ਹੈ ਜੀ, ਟਾਇਰ ਸੱਤਰ ਪਰਸੈਂਟ ਨੇ, ਏਰੀਆ ਰਾਮਪੁਰਾ ਫੁੱਲ। ਰੇਟ ਦੀ ਗੱਲ ਕਰੀਏ ਅਠੱਤੀ ਹਜ਼ਾਰ ਪੰਜ ਸੌ, ਅਠੱਤੀ ਹਜ਼ਾਰ ਪੰਜ ਸੌ ਰੁਪਏ ਰੇਟ ਰੱਖੇ ਗਿਆ। ਬੈਟਰੀ ਨਵੀਂ ਹੈ ਜੀ, ਟਾਇਰ ਸੱਤਰ ਪਰਸੈਂਟ ਨੇ, ਰਾਮਪੁਰਾ ਫੁੱਲ ਗੱਡੀ ਖੜੀ ਹੈ ਜੀ। ਅਠਾਨਵੇਂ ਪੰਜ ਸੌ ਚੁਰੰਜਾ ਜ਼ੀਰੋ ਛਿਆਨਵੇਂ ਪਚਾਨਵੇਂ ਇਸ ਨੰਬਰ ਤੇ ਫੋਨ ਕਰਕੇ ਮਰੂਤੀ ਅੱਠ ਸੌ ਗੱਡੀ ਉੱਨੀ ਸੌ ਅਠਾਨਵੇਂ ਮਾਡਲ ਅਠੱਤੀ ਹਜ਼ਾਰ ਪੰਜ ਸੌ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ, ਤੁਸੀਂ ਵੀਡੀਓ ਦੇ ਵਿੱਚ ਵੀ ਇੱਕ ਵਾਰ ਜ਼ਰੂਰ ਵੇਖ ਲਿਓ। ਤਿੰਨ ਕਿੱਲੇ ਜ਼ਮੀਨ ਵਿਕਾਊ ਹੈ ਜੀ, ਵਿੱਚ ਬਣੀ ਹੋਈ ਕੋਠੀ ਵੀ ਵਿਕਾਊ ਆ। ਤਿੰਨ ਕਿੱਲੇ ਜ਼ਮੀਨ ਵਿੱਚ ਕੋਠੀ ਬਣੀ ਹੈ, ਬਠਿੰਡਾ ਕੋਟ ਰੋਡ ਦੇ ਉੱਤੇ, ਜ਼ਿਲ੍ਹਾ ਮੁਕਤਸਰ ਸਾਹਿਬ, ਪਿੰਡ ਕੋਟਲੀ ਅਬਲੂ ਸਿਰੇ ਦਾ ਬਾਣ ਹੈ ਜੀ। ਰੇਟ ਹੈ ਢਾਈ ਕਰੋੜ ਡਿਮਾਂਡ ਹੈ ਜੀ, ਢਾਈ ਕਰੋੜ ਰੁਪਏ ਡਿਮਾਂਡ ਰੱਖੀ ਗਈ ਹੈ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੁੰਦਾ ਜੀ, ਇਹ ਨੰਬਰ ਤੇ ਕਾਲ ਕਰਕੇ ਡੀਲ ਹੈ ਜਿਹੜੀ ਤੁਸੀਂ ਕਰ ਸਕਦੇ ਹੋ। ਤੇ ਵੀਡੀਓ ਦੇ ਵਿੱਚ ਤੁਸੀਂ ਕੋਠੀ ਨੂੰ ਦੇਖ ਸਕਦੇ ਹੋ, ਇਸ ਵੀਰ ਨੇ ਪ੍ਰੋਪਰ ਵੀਡੀਓ ਬਣਾ ਕੇ ਭੇਜੀ ਹੈ ਜੀ, ਤੁਸੀਂ ਦੇਖ ਸਕਦੇ ਹੋਗੇ। ਬਾਹਠ ਤਿੰਨ ਸੌ ਨੱਬੇ ਤਰਤਾਲੀ ਸੱਤ ਸੌ ਛਿਹੱਤਰ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਤਿੰਨ ਕਿੱਲੇ ਜ਼ਮੀਨ ਦੇ ਵਿੱਚ ਬਣੀ ਕੋਠੀ ਜਿਹੜੀ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਕਰਨਾ ਕਿ ਇੱਕ ਇਸ ਵੀਰ ਵਾਂਗੂ ਵਧੀਆ ਵੀਡੀਓ ਬਣਾ ਲਓ ਜੇਕਰ ਤੁਸੀਂ ਕੋਠੀ, ਘਰਾਂ, ਜ਼ਮੀਨ, ਪਲਾਟ ਦੀ ਐਡ ਕਰਵਾਉਣਾ ਚਾਹੁੰਦੇ ਹੋ ਤੇ ਪੰਜ ਸੱਤ ਫੋਟੋਆਂ ਸਾਰੀ ਜਾਣਕਾਰੀ ਨਾਲ WhatsApp ਕਰ ਸਕਦੇ ਹੋ। ਅੱਧਾ ਕਿੱਲਾ ਝੋਨੇ ਵਾਲਾ ਬਾਣ ਵਿਕਾਊ ਹੈ ਜੀ, ਵਿੱਚ ਮੋਟਰ ਪੰਦਰਾਂ ਦੀ, ਪੱਚੀ ਦਾ ਟਰਾਂਸਫਾਰਮ, ਏਰੀਆ ਪਿੰਡ ਬੋੜਾ ਬਾਲ ਬੁਢਲਾਡਾ। ਰੇਟ ਮੌਕੇ ਤੇ ਦੱਸਿਆ ਜਾਊਗਾ, ਰੇਟ ਮੌਕੇ ਤੇ ਦੱਸਣਗੇ ਜੀ। ਤੇ ਅੱਧਾ ਕਿੱਲਾ ਜ਼ਮੀਨ ਵਿਕਾਊ ਹੈ ਜੀ, ਵਿੱਚ ਮੋਟਰ ਪੰਦਰਾਂ ਦੀ ਤੇ ਪੱਚੀ ਦਾ ਟਰਾਂਸਫਾਰਮ ਹੈ ਜੀ, ਰੇਟ ਮੌਕੇ ਤੇ ਦੱਸਣਗੇ। ਏਰੀਆ ਪਿੰਡ ਬੋੜਾ ਵਾਲਾ ਬੁਢਲਾਡਾ, ਪਚੱਤਰ ਅੱਠ ਸੌ ਤਰਾਨਵੇਂ ਬਾਹਠ ਅੱਠ ਸੌ ਬਵੰਜਾ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਅੱਧਾ ਕਿਲਾ ਜ਼ਮੀਨ ਹੈ ਜਿਹੜਾ ਖਰੀਦ ਸਕਦੇ ਹੋ। ਸੋ ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਪੰਜ ਹਜ਼ਾਰ ਲਾਈਕ ਦਾ ਟਾਰਗੇਟ ਹੈ ਜੀ, ਉਮੀਦ ਕਰਦੇ ਹਾਂ ਤੁਸੀਂ ਇਸ ਨੂੰ ਜ਼ਰੂਰ ਪੂਰਾ ਕਰੋਗੇ। ਤੇ ਜਿਹੜੇ ਵੀਰ ਚੈਨਲ ਦੇ ਨਾਲ ਜੁੜੇ ਹੋਏ ਨੇ, ਚੈਨਲ ਨੂੰ ਸਪੋਰਟ ਕਰਦੇ ਆ ਰਹੇ ਨੇ, ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਤੁਹਾਡਾ ਆਪਣਾ ਚੈਨਲ ਤੁਸੀਂ ਇੱਦਾਂ ਹੀ ਸਪੋਰਟ ਕਰੋਗੇ। ਤੇ ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸਿਆ ਕਰੋ ਜੀ, ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ ਜਾਂ ਕੋਈ ਸ਼ਹਿਰ ਦੇ ਵਿੱਚ ਕੋਈ ਜ਼ਮੀਨ ਪਲਾਟ ਚਾਹੀਦਾ ਤਾਂ ਸਾਨੂੰ ਜ਼ਰੂਰ ਦੱਸਿਓ, ਤਾਂ ਕਿ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਲਈ ਲੈ ਕੇ ਆ ਸਕੀਏ। ਤੇ ਕਮੈਂਟਾਂ ਦੇ ਵਿੱਚ ਆਪਦਾ ਏਰੀਆ ਜ਼ਰੂਰ ਦੱਸਿਓ ਤਾਂ ਕਿ ਪਤਾ ਚੱਲ ਸਕੇ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਰ ਵੀਡੀਓ ਨੂੰ ਵੇਖ ਰਹੇ ਨੇ ਜੀ। ਤੇ ਜੇਕਰ ਕੋਈ ਵੀ ਵੀਰ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਂਦਾ ਜੀ, ਉਹ ਇੱਕ ਦੋ ਵਾਰੀ ਚੈੱਕ ਕਰਕੇ ਫੇਰ ਭੇਜਿਆ ਕਰੋ। ਚੈਨਲ ਤੇ ਇੱਕ ਵਾਰੀ ਐਡ ਕਰਨ ਤੋਂ ਬਾਅਦ ਐਡ ਦੁਬਾਰਾ ਡਿਲੀਟ ਨਹੀਂ ਕੀਤੀ ਜਾਊਗੀ। ਵੀਰਾਂ ਨੂੰ ਬੇਨਤੀ, ਕਿਰਪਾ ਕਰਕੇ ਚੈੱਕ ਕਰਕੇ ਭੇਜਿਆ ਕਰੋ। ਇੱਕ ਵਾਰੀ WhatsApp number ਫੇਰ ਨੋਟ ਕਰ ਲਓ। ਜੇਕਰ ਕਿਸੇ ਵੀ ਵੀਰ ਨੇ ਕਿਸੇ ਵੀ ਤਰ੍ਹਾਂ ਦੇ ਕਾਰੋਬਾਰ ਦੀ, ਬਿਜ਼ਨਸ ਦੀ ਐਡ ਕਰਵਾਉਣੀ ਹੈ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜੇਕਰ ਕੋਈ ਵੀ ਵੀਰ ਕਿਸੇ ਵੀ ਤਰ੍ਹਾਂ ਦੇ ਬਿਜ਼ਨਸ ਦੀ ਐਡ ਕਰਵਾਉਣਾ ਚਾਹੁੰਦਾ ਹੋਵੇ ਤਾਂ ਦਿੱਤੇ ਨੰਬਰ ਤੇ ਸੰਪਰਕ ਕਰੇ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਤੇ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।